ਫੌਜੀ ਸਾਹਿਬ, ਕਮਾਂਡ ਸੰਭਾਲੋ, ਬਾਹਰ ਜਾਓ ਦਸ ਬੰਦੇ ਲੈ ਕੇ, ਚੱਕ ਦੋ ਫੱਟੇ ਫਿਰ।
ਜੇ ਤੁਸੀਂ ਵੀ ਸਰਕਾਰੀ ਦਫ਼ਤਰ 'ਚ ਕੰਮ ਕਰਵਾਉਣ ਚੱਲੇ ਹੋ ਤਾਂ ਇਹ ਖਬਰ ਦੇਖਣੀ ਤੁਹਾਡੇ ਲਈ ਬੇਹੱਦ ਲਾਜ਼ਮੀ ਹੋ ਜਾਂਦੀ ਹੈ, ਕਿਉਂਕਿ ਤੁਹਾਨੂੰ ਵੀ ਸਰਕਾਰੀ ਦਫ਼ਤਰ ਤੋਂ ਖਾਲੀ ਹੱਥੀ ਜਾਂ ਫਿਰ ਕਹਿ ਲਓ ਬਿਨਾਂ ਕੰਮ ਕਰਵਾਏ ਦਫ਼ਤਰਾਂ ਦੇ ਤਾਲੇ ਵੇਖ ਕੇ ਮੁੜਨਾ ਪੈ ਸਕਦਾ ਹੈ, ਕਿਉਂਕਿ ਪਿਛਲੇ ਕਰੀਬ ਇੱਕ ਡੇਢ ਮਹੀਨੇ ਤੋਂ ਪੰਜਾਬ ਦੇ ਸਰਕਾਰੀ ਬਾਬੂ ਹੜਤਾਲ ਤੇ ਚੱਲ ਰਹੇ ਨੇ ਤੇ ਹੁਣ ਚੌਦਾਂ ਤੇ ਪੰਦਰਾਂ ਨੂੰ ਉਹ ਸਰਕਾਰੀ ਛੁੱਟੀ ਤੇ ਚਲੇ ਗਏ।
ਜੀ, ਇਹ ਕਿਹੜਾ ਦਫ਼ਤਰ ਹੈਗੇ, ਬਿਲਡਿੰਗ ਕਿਹੜੀ ਹੈ?
ਇਹ ਡੀਸੀ ਆਫਿਸ ਹੈ ਜੀ।
ਅੱਛਾ, ਤੇ ਇੱਥੇ ਤਾਂ ਦਰਵਾਜ਼ੇ ਬੰਦ ਨਜ਼ਰ ਆ ਰਹੇ।
ਇਹਨਾਂ ਦੀ ਜੀ ਹੜਤਾਲ ਹੈ ਜੀ, ਸਮੂਹਿਕ ਛੁੱਟੀ ਤੇ ਹੈ ਜੀ ਇਹ।
ਅੱਛਾ।
ਇਹਨਾਂ ਦੀਆਂ ਮੰਗਾਂ ਹੈ ਜੀ।
ਅੱਛਾ।
ਤੇ ਉਸ ਕਰਕੇ ਇਹਨਾਂ ਨੇ ਛੁੱਟੀ ਕੀਤੀ ਹੈ ਜੀ। ਸਮੂਹਿਕ।
ਬੜਾ ਔਖਾ ਹੋ ਜਾਂਦਾ ਹੋਏਗਾ ਲੋਕਾਂ ਜਿਹੜੇ ਲੋਕ ਕੰਮ ਕਰਵਾਉਣ ਆਉਂਦੇ ਆ।
ਬਹੁਤ ਜ਼ਿਆਦਾ ਜੀ। ਹਾਂਜੀ ਹਾਂਜੀ, ਬਹੁਤ ਜ਼ਿਆਦਾ ਉਹ ਤੰਗ ਹੁੰਦੇ ਪਏ ਆ ਸਰ। ਉਹ ਵੇਖਦੇ ਆ ਤਾਲੇ ਲੱਗੇ, ਚਲੇ ਜਾਂਦੇ ਆ ਜੀ ਵਾਪਸ।
ਆਮ ਬੰਦੇ ਨੂੰ ਬਹੁਤ ਪਰੇਸ਼ਾਨੀ ਹੋਈ।
ਬਹੁਤ ਜ਼ਿਆਦਾ ਜੀ।
ਤੁਸੀਂ ਵੀ ਕੰਮ ਕਰਵਾਉਣ ਆਏ ਸੀ?
ਹਾਂਜੀ ਹਾਂਜੀ ਹਾਂਜੀ।
ਤੇ ਕੰਮ ਹੁਣ ਵਾਪਸ ਜਾਣਾ?
ਹਾਂਜੀ, ਵਾਪਸ ਜਾਣਾ ਪੈਣਾ ਜੀ।
ਸਰਕਾਰੀ ਅਧਿਕਾਰੀ ਅੱਠ ਨਵੰਬਰ ਤੋਂ ਹੜਤਾਲ ਤੇ ਚੱਲ ਰਹੇ ਸੀ ਅਤੇ ਹੁਣ ਦੋ ਦਿਨਾਂ ਛੁੱਟੀ ਤੇ। ਫਿਰੋਜ਼ਪੁਰ 'ਚ ਜਦੋਂ Central Punjab TV ਦੀ ਟੀਮ ਨੇ ਦਫ਼ਤਰ ਦਾ ਹਾਲ ਚਾਲ ਜਾਣਨਾ ਚਾਹਿਆ ਤਾਂ ਆਮ ਲੋਕ ਖੱਜਲ ਖੁਆਰ ਹੁੰਦੇ ਨਜ਼ਰ ਆਏ। ਉੱਥੇ ਹੀ ਦਫ਼ਤਰ 'ਚ ਕੰਮ ਕਰਨ ਵਾਲੇ ਦਰਜਾ ਚਾਰ ਮੁਲਾਜ਼ਮ ਮੁਤਾਬਕ ਸਰਕਾਰੀ ਅਧਿਕਾਰੀ ਆਪਣੀਆਂ ਮੰਗਾਂ ਲਈ ਹੜਤਾਲ ਤੇ ਚੱਲ ਰਹੇ ਨੇ ਅਤੇ ਉਹਨਾਂ ਨੂੰ ਦਫ਼ਤਰਾਂ ਨੂੰ ਖੋਲ੍ਹਣ ਦੀ ਇਜਾਜ਼ਤ ਨਹੀਂ ਹੈ।
ਆ ਦਰਵਾਜ਼ੇ ਲੱਗੇ ਹੋਏ ਸਾਰੇ।
ਸਾਰੇ ਸਮੂਹਿਕ ਛੁੱਟੀ ਤੇ ਗਏ ਹੋਏ ਆ ਹੜਤਾਲ ਕਰਕੇ ਆਪਣੀਆਂ ਪੈਨਸ਼ਨਾਂ ਦੇ ਸਬੰਧ ਵਿੱਚ, ਜੋ ਭਗਵੰਤ ਮਾਨ ਸਰਕਾਰ ਲਾਗੂ ਨਹੀਂ ਕਰ ਰਹੀ।
ਇਹ ਬੜਾ ਔਖਾ ਹੋ ਜਾਂਦਾ ਹੋਏਗਾ, ਲੋਕ ਵੀ ਆਤੇ ਹੋਣਗੇ ਕੰਮ ਕਰਵਾਉਣ।
ਦੇਖੋ ਜੀ, ਇਹ ਤਾਂ ਇੱਕ ਵਾਰੀ ਤਾਂ ਔਖਾ ਹੋਣਾ, ਦਿੱਕਤ ਤਾਂ ਸਾਰਿਆਂ ਨੂੰ ਆਉਂਦੀ ਹੈ, ਲੇਕਿਨ ਸਾਰਾ ਪੈਨਸ਼ਨ ਬਹਾਲੀ ਦੇ ਕਰਕੇ ਸਮੂਹਿਕ ਛੁੱਟੀ ਤੇ ਗਏ ਹੋਏ ਆ।
ਤੇ ਦਰਵਾਜ਼ੇ ਲੋਕ ਲੱਗੇ ਹੋਏ ਆ।
ਉਹ ਕੋਈ ਖੋਲ ਨਹੀਂ ਸਕਦਾ ਉਹਨਾਂ ਚਿਰ, ਕੱਲ ਨੂੰ ਕੋਈ ਗੱਲਬਾਤ ਹੋ ਜਾਏ ਉਹਦਾ ਫਿਰ ਤੰਗ ਕਰਕੇ।
ਦੱਸੀਏ ਕਿ ਪੰਜਾਬ ਸਰਕਾਰ ਦੇ ਬਵੰਜਾ ਵਿਭਾਗਾਂ ਦੇ ਪੰਜਾਹ ਹਜ਼ਾਰ ਤੋਂ ਵੱਧ ਕਰਮਚਾਰੀ ਅੱਠ ਨਵੰਬਰ ਤੋਂ ਹੜਤਾਲ ਤੇ ਚੱਲ ਰਹੇ ਨੇ। ਇਹ ਅਧਿਕਾਰੀ ਮਿਨਿਸਟਰੀਅਲ ਸਟਾਫ ਦੀਆਂ ਓ ਪੀ ਐਸ ਯਾਨੀ ਕਿ ਪੁਰਾਣੀ ਪੈਨਸ਼ਨ ਸਕੀਮ ਅਤੇ ਡੀਏ ਵਰਗੀਆਂ ਜਾਇਜ਼ ਮੰਗਾਂ ਨੂੰ ਹੱਲ ਕਰਨ ਦੀ ਮੰਗ ਕਰ ਰਹੇ ਨੇ। ਦੱਸੀਏ ਕਿ ਬੀਤੇ ਦਿਨੀ ਹੋਏ ਬਜਟ ਇਜਲਾਸ ਦੌਰਾਨ ਵੀ ਪੰਜਾਬ ਸਿਵਲ ਸਕੱਤਰ ਦੇ ਮੁਲਾਜ਼ਮਾਂ ਨੇ ਵਿਧਾਨ ਸਭਾ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਸੀ। ਫਿਰੋਜ਼ਪੁਰ ਤੋਂ ਪਰਮਜੀਤ ਸਖਾਣਾ, Central Punjab TV.